ਤੇ ਕਿਸ ਤਰ੍ਹਾਂ ਮਨ ਦੇ ਵਿੱਚ ਆਉਂਦਾ ਜਿੰਮੀ ਜੀ, ਕਿੰਨੇ ਟਾਈਮ ਤੋਂ ਤੁਸੀਂ ਇਹ ਸੇਵਾ ਦੇ ਵਿੱਚ ਲੱਗੇ ਹੋਏ ਹੋ?
ਮੈਨੂੰ ਲਗਭਗ ਪੱਚੀ ਤੀਹ ਸਾਲ ਹੋ ਗਏ ਜੀ ਉਸ ਚੀਜ਼ ਦੇ ਜੋ ਟਰੈਵਲ ਏਜੰਟਾਂ ਦੀ ਜੋ ਲੁੱਟ ਚੱਲ ਰਹੀ ਹੈ।
ਹੂੰ।
ਪਹਿਲਾਂ ਇੱਕ ਵਿਦੇਸ਼ੀ ਲਾੜੇ ਆਉਂਦੇ ਸੀਗੇ, ਉਹ ਬਣ ਕੇ ਜਾਲੀ ਲਾੜੇ ਜੋ ਇੱਥੇ ਲੜਕੀਆਂ ਨੂੰ ਭਰਮਾਉਂਦੇ ਜਾਂ ਰਿਸ਼ਤਿਆਂ ਦੀ ਅਖਬਾਰਾਂ 'ਚ ਇਸ਼ਤਿਹਾਰ ਦਿੰਦੇ ਤੇ ਉਹ ਵੀਹ ਵੀਹ ਤੀਹ ਤੀਹ ਲੱਖ ਰੁਪਈਆ ਲੈ ਲੈਂਦੇ, ਇੱਥੇ ਮਹੀਨਾ ਮਹੀਨਾ ਰਹਿੰਦੇ, ਉਸ ਤੋਂ ਬਾਅਦ ਉਹ ਚਲੇ ਜਾਂਦੇ, ਨੰਬਰ ਬਦਲ ਲੈਂਦੇ।
ਹੂੰ।
ਤਾਂ ਉਹ ਕਹਿੰਦੇ ਸੀ ਕੁੜੀਆਂ ਤਾਂ ਚਿੜੀਆਂ ਹੁੰਦੀਆਂ ਨੇ ਤੇ ਅਸੀਂ ਤਾਂ ਬਾਜ ਹੁੰਨੇ ਆ।
ਜੀ।
ਅਸੀਂ ਉਹਨਾਂ ਬਾਜਾਂ ਦੀਆਂ ਚੁੰਝਾਂ ਭੰਨੀਆਂ ਅਤੇ ਲੜਕੀਆਂ ਨੂੰ ਇਨਸਾਫ ਦਿਵਾਇਆ।
Thanks to Jimmy sir के मेरा पैसे मेरे को वापस दिलाए।
ਟਰੈਵਲ ਏਜੰਸੀਆਂ ਨੇ, ਜੋ ਲੋਟੂ ਟਰੈਵਲ ਏਜੰਸੀਆਂ ਨੇ, ਇਹਨਾਂ ਨੇ ਲੁੱਟ ਮਚਾਈ ਹੈ। ਡਾਟਾ ਚੱਕਦੇ ਸੀ ਆਈਲੈਟ ਸੈਂਟਰਾਂ ਤੋਂ, ਪਬਲਿਕ ਤੋਂ, ਜਿਨ੍ਹਾਂ 'ਚ ਵਿਦੇਸ਼ ਜਾਣ ਦੀ ਲਾਲਸਾ, ਤਾਂ ਉਹਨਾਂ ਤੋਂ ਲੱਖਾਂ ਰੁਪਈਆ ਉਹ ਭਰਮਾ ਕੇ ਲੈ ਗਏ।
ਜੀ।
सारी पेमेंट वापस आ चुकी है और मैं धन्यवाद करना चाहूँगा जिम्मी सर का, जिनके द्वारा मेरी सारी पेमेंट वापस हुई।
ਜਿੰਮੀ ਜੀ, ਹੁਣ ਤੱਕ ਕਿੰਨੇ ਪੈਸੇ ਜਿਹੜੇ ਤੁਸੀਂ ਵਾਪਸ ਕਰਵਾ ਚੁੱਕੇ ਹੋ ਫਸੇ ਹੋਏ?
ਦੇਖੋ, ਗਿਣਤੀ ਤਾਂ ਕੋਈ ਹੈ ਨਹੀਂ, ਪਰ ਲਗਭਗ ਚਾਲੀ ਕਰੋੜ ਰੁਪਈਆ ਤਾਂ ਮੈਂ ਸਮਝਦਾ ਵੀ ਉਹ ਆ ਗਿਆ, ਉਂਗਲਾਂ ਤੇ ਹੀ ਗਿਣਿਆ ਪਿਆ, ਤਾਂ ਲੋਕਾਂ ਦਾ ਮੈਂ ਦਵਾ ਚੁੱਕੇ।
ਹੂੰ।
ਚੰਡੀਗੜ੍ਹ ਏਜੰਸੀਆਂ ਕੋਲ ਸਾਢੇ ਪੰਜ ਲੱਖ ਰੁਪਇਆ ਫਸਿਆ ਹੋਇਆ ਤਾ ਜੀ, ਅਤੇ ਸਾਡਾ ਜਿੰਮੀ ਸਰ ਨੇ ਇਹ ਕਢਵਾ ਕੇ ਦਿੱਤਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਕਿੱਦਾਂ ਜਾਲ ਦੇ ਵਿੱਚ ਇਹ ਫਸਾਉਂਦੇ ਨੇ ਆਪਦੇ, ਬਾਅਦ ਚੋਂ ਸਾਰਾ ਕੁਝ ਕਰਦੇ ਨੇ, ਕੀ ਪ੍ਰੋਸੈਸ ਹੁੰਦਾ ਹੈ?
ਇਹ ਬਹੁਤ ਵੱਡਾ ਮਾਫੀਆ ਜੀ ਇਹਨਾਂ ਦਾ ਇੱਕ, ਜੋ ਦਿਖ ਰਿਹਾ ਉਹ ਸੱਚ ਨਹੀਂ।
ਜੀ।
ਤਾਂ ਇਹ ਭਰਮਾਉਂਦੇ ਨੇ ਡਾਟਾ ਲੈ ਕੇ ਦਫ਼ਤਰਾਂ 'ਚ ਬੁਲਾ ਕੇ, ਉਹਨਾਂ ਦੀ ਪ੍ਰੈਜੈਂਟੇਸ਼ਨ ਹੀ ਹੈਪੀ ਜੀ ਇੰਨੀ ਸੋਲਿਡ ਹੈ, ਦਫ਼ਤਰ ਇੰਨੇ ਚਮਚਮਾਂਦੇ ਨੇ, ਤਾਂ ਉੱਥੇ ਉਹਨਾਂ ਦੇ ਕੋਈ ਵੀਜ਼ਾ ਲੈ ਕੇ ਆ ਗਿਆ, ਉਹ ਵੀਜ਼ੇ ਵਾਲਾ ਵੀ ਉਹਨਾਂ ਦਾ ਬੰਦਾ ਜਾਲੀ, ਮੈਨੂੰ ਕਿਸੇ ਨੇ ਦੱਸਿਆ, ਕੋਈ ਇੱਕ ਲੱਡੂਆਂ ਦਾ ਡੱਬਾ ਲੈ ਕੇ ਆ ਗਿਆ, ਉਹ ਵੀ ਕਹਿੰਦੇ ਵੀਜ਼ਾ ਆ ਗਿਆ, ਉਹ ਵੀ ਬੰਦਾ ਉਹਨਾਂ ਦਾ ਸੀ।
ਹੂੰ। ਹੂੰ। ਓਕੇ। ਅੱਛਾ।
ਤਾਂ ਅਗਲਾ ਉੱਥੇ ਭਰਮਾ ਕੇ ਜੋ ਲੱਖਾਂ ਰੁਪਈਆ ਲੋਕਾਂ ਦਾ ਕਿਸ
जिमी सर ने जो है ना मेरा एक एक रुपया निकलवाया है। मैं इनका धन्यवाद करता।
ਅਦਾਲਤ ਸੇਵਾ ਡੋਟ ਕਾਮ ਸ਼ੁਰੂ ਕਰ ਰਹੇ ਹਾਂ ਜੀ, ਉਹਦੇ ਵਿੱਚ ਜਿਹੜਾ ਹੈ ਵੀ ਲੋਕਾਂ ਨੂੰ ਕਈ ਚੀਜ਼ਾਂ ਦੇ ਵਿੱਚ ਕਾਨੂੰਨੀ ਸਹਾਇਤਾ ਦੀ ਲੋੜ ਹੁੰਦੀ ਹੈ, ਤਾਂ ਉਹਦੇ ਵਿੱਚ ਮੈਂ ਪੰਜ ਸੌ ਦੇ ਕਰੀਬ ਵਕੀਲ ਨੇ ਜੋ ਮਿੱਤਰ ਨੇ, ਸਮਾਜ ਸੇਵੀ ਨੇ, ਉਹਨਾਂ ਨੂੰ ਵੀ ਐਡ ਕਰਕੇ ਵੀ ਲੋਕਾਂ ਨੂੰ ਜੋ ਕਾਨੂੰਨੀ ਸਹਾਇਤਾ ਪ੍ਰਦਾਨ ਕੀਤੀ ਜਾਵੇ।
ਹੂੰ।
ਚੰਡੀਗੜ੍ਹ ਟਰੈਵਲ ਏਜੰਸੀ 'ਚ ਆਪਣੇ ਪੈਸੇ ਫਸ ਗਏ ਸੀਗੇ ਅਤੇ ਜਿੰਮੀ ਸਰ ਨੇ ਕਢਵਾਏ ਆ, ਇਹਨਾਂ ਦਾ ਬਹੁਤ ਧੰਨਵਾਦ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸਿਟੀ ਬਰਨਾਲਾ ਨਿਊਜ਼। ਅੱਜ ਤੁਹਾਨੂੰ ਉਸ ਸ਼ਖਸੀਅਤ ਨੂੰ ਮਿਲਾਵਾਂਗੇ ਜੋ ਕਿ ਅਨੇਕਾਂ ਕਰੋੜਾਂ ਰੁਪਈਆ ਗਰੀਬ ਲੋਕਾਂ ਦਾ ਟਰੈਵਲ ਏਜੰਟਾਂ ਤੋਂ ਫਸਿਆ ਵਾਪਸ ਕਰਵਾ ਚੁੱਕੇ ਨੇ ਲੋਕਾਂ ਨੂੰ। ਸਾਡੇ ਨਾਲ ਨੇ ਜਤਿੰਦਰ ਜਿੰਮੀ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਵਾਗਤ ਹੈ ਤੁਹਾਡਾ ਸਿਟੀ ਬਰਨਾਲਾ ਨਿਊਜ਼ ਤੇ।
ਧੰਨਵਾਦ ਹੈਪੀ ਜੀ, ਧੰਨਵਾਦ ਸਿਟੀ ਬਰਨਾਲਾ ਨਿਊਜ਼ ਦਾ।
ਤੇ ਕਿਸ ਤਰ੍ਹਾਂ ਮਨ ਦੇ ਵਿੱਚ ਆਉਂਦਾ ਜਿੰਮੀ ਜੀ, ਕਿੰਨੇ ਟਾਈਮ ਤੋਂ ਤੁਸੀਂ ਇਹ ਸੇਵਾ ਦੇ ਵਿੱਚ ਲੱਗੇ ਹੋਏ ਹੋ?
ਮੈਨੂੰ ਲਗਭਗ ਪੱਚੀ ਤੀਹ ਸਾਲ ਹੋ ਗਏ ਜੀ ਉਸ ਚੀਜ਼ ਦੇ ਜੋ ਟਰੈਵਲ ਏਜੰਟਾਂ ਦੀ ਜੋ ਲੁੱਟ ਚੱਲ ਰਹੀ ਹੈ।
ਹੂੰ।
ਪਹਿਲਾਂ ਇੱਕ ਵਿਦੇਸ਼ੀ ਲਾੜੇ ਆਉਂਦੇ ਸੀਗੇ, ਉਹ ਬਣ ਕੇ ਜਾਲੀ ਲਾੜੇ ਜੋ ਇੱਥੇ ਲੜਕੀਆਂ ਨੂੰ ਭਰਮਾਉਂਦੇ ਜਾਂ ਰਿਸ਼ਤਿਆਂ ਦੀ ਅਖਬਾਰਾਂ 'ਚ ਇਸ਼ਤਿਹਾਰ ਦਿੰਦੇ ਤੇ ਉਹ ਵੀਹ ਵੀਹ ਤੀਹ ਤੀਹ ਲੱਖ ਰੁਪਈਆ ਲੈ ਲੈਂਦੇ, ਇੱਥੇ ਮਹੀਨਾ ਮਹੀਨਾ ਰਹਿੰਦੇ, ਉਸ ਤੋਂ ਬਾਅਦ ਉਹ ਚਲੇ ਜਾਂਦੇ, ਨੰਬਰ ਬਦਲ ਲੈਂਦੇ।
ਹੂੰ।
ਤਾਂ ਉਹ ਕਹਿੰਦੇ ਸੀ ਕੁੜੀਆਂ ਤਾਂ ਚਿੜੀਆਂ ਹੁੰਦੀਆਂ ਨੇ ਤੇ ਅਸੀਂ ਤਾਂ ਬਾਜ ਹੁੰਨੇ ਆ।
ਜੀ।
ਅਸੀਂ ਉਹਨਾਂ ਬਾਜਾਂ ਦੀਆਂ ਚੁੰਝਾਂ ਭੰਨੀਆਂ ਅਤੇ ਲੜਕੀਆਂ ਨੂੰ ਇਨਸਾਫ ਦਿਵਾਇਆ। ਉਸ ਲਈ ਸਰਦਾਰ ਬਲਵੰਤ ਸਿੰਘ ਰਾਮੂਵਾਲੀਆ ਜੋ ਕੇਂਦਰੀ ਮੰਤਰੀ ਸੀ, ਉਹਨਾਂ ਨੇ ਬਹੁਤ ਮਦਦ ਕੀਤੀ। ਤਾਂ ਇਸ ਤਰ੍ਹਾਂ ਦੇ ਬਹੁਤ ਆਏ ਫਿਰ ਇਹ ਟਰੈਵਲ ਏਜੰਸੀਆਂ ਨੇ ਜੋ ਲੋਟੂ ਟਰੈਵਲ ਏਜੰਸੀਆਂ ਨੇ, ਇਹਨਾਂ ਨੇ ਲੁੱਟ ਮਚਾਈ ਹੈ। ਡਾਟਾ ਚੱਕਦੇ ਸੀ ਆਈਲੈਟ ਸੈਂਟਰਾਂ ਤੋਂ, ਪਬਲਿਕ ਤੋਂ, ਜਿਨ੍ਹਾਂ 'ਚ ਵਿਦੇਸ਼ ਜਾਣ ਦੀ ਲਾਲਸਾ, ਤਾਂ ਉਹਨਾਂ ਤੋਂ ਲੱਖਾਂ ਰੁਪਈਆ ਉਹ ਭਰਮਾ ਕੇ ਲੈ ਜਾਂਦੇ।
ਜੀ ਜਿੰਮੀ ਜੀ, ਹੁਣ ਤੱਕ ਕਿੰਨੇ ਪੈਸੇ ਜਿਹੜੇ ਤੁਸੀਂ ਵਾਪਸ ਕਰਵਾ ਚੁੱਕੇ ਹੋ ਫਸੇ ਹੋਏ?
ਦੇਖੋ, ਗਿਣਤੀ ਤਾਂ ਕੋਈ ਹੈ ਨਹੀਂ, ਪਰ ਲਗਭਗ ਚਾਲੀ ਕਰੋੜ ਰੁਪਈਆ ਤਾਂ ਮੈਂ ਸਮਝਦਾ ਵੀ ਉਹ ਆ ਗਿਆ, ਉਂਗਲਾਂ ਤੇ ਹੀ ਗਿਣਿਆ ਪਿਆ ਤਾਂ ਲੋਕਾਂ ਦਾ ਮੈਂ ਦਬਾ ਚੁੱਕੇ।
ਹੂੰ
ਤੇ ਇਹ ਹੈ ਵੀ ਆਉਣ ਵਾਲੇ ਮੈਂ ਸਮਝਦਾ ਵੀ ਟਾਈਮ ਦੇ ਵਿੱਚ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਹੈ ਇਹ ਹਿੰਦੁਸਤਾਨ ਦੇ ਵਿੱਚ ਟਰੈਵਲ ਮਾਫੀਆ ਕੋਲੇ ਲੋਕਾਂ ਦਾ ਫਸਿਆ ਪਿਆ।
ਬਚਿਆ ਕਿਵੇਂ ਜਾਵੇ ਇਹਨਾਂ ਤੋਂ?
ਦੇਖੋ, ਬਚਣ ਲਈ ਇਹ ਹੈ ਵੀ ਇੱਕ ਆਪਣੇ ਜੋ ਗੌਰਮੈਂਟ ਤੋਂ ਮਨਜ਼ੂਰਸ਼ੁਦਾ ਲਾਇਸੈਂਸੀ ਨੇ ਟਰੈਵਲ ਏਜੰਸੀਆਂ, ਉਹਨਾਂ ਨੂੰ ਦੂਜਾ ਆਪਣੇ ਲੈਵਲ ਤੇ ਵੀ ਘੋਖ ਪੜਤਾਲ ਕਰਕੇ ਇਹ ਫਾਈਲਾਂ ਲਾਉਣ।
ਹੂੰ
ਤੇ ਉਹਦੇ ਵਿੱਚ ਇਹ ਅੱਜ ਕੱਲ੍ਹ ਬੱਚੇ ਪੜ੍ਹੇ ਲਿਖੇ ਨੇ, ਜੇ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ, ਤਾਂ ਉਹਦੇ ਵਿੱਚ ਉਹ ਆਪਣੀ ਫਾਈਲ ਬੱਚਾ ਆਪ ਵੀ ਪ੍ਰੋਸੈਸ ਕਰ ਸਕਦਾ।
ਕਿ ਆਪਣੀ ਫਾਈਲ ਉਹ ਆਪ ਵੀ ਪ੍ਰੋਸੈਸ ਕਰ ਸਕਦਾ?
ਬਿਲਕੁਲ ਜੀ, ਆਨਲਾਈਨ ਮੈਂ ਸਮਝਦਾ ਵੀ ਜੇ ਬੱਚੇ ਪੜ੍ਹੇ ਲਿਖੇ ਆ ਤਾਂ ਉਹ ਚੈੱਕ ਲਿਸਟ ਦੇਖ ਕੇ ਆਪਦੀ ਫਾਈਲ ਆਪ ਪ੍ਰੋਸੈਸ ਕਰ ਸਕਦੇ ਆ।
ਜੀ।
ਨਹੀਂ ਉਹ ਕੀ ਹੈ ਵੀ ਜਿਹੜੇ ਮਨਜ਼ੂਰਸ਼ੁਦਾ ਜਾਂ ਕੋਈ ਜੈਨੂਅਨ ਟਰੈਵਲ ਏਜੰਸੀਆਂ ਨੇ, ਉਹਨਾਂ ਦੇ ਥਰੂ ਗਾਈਡੈਂਸ ਲੈ ਕੇ ਉਹ ਆਪਣੀ ਫਾਈਲ ਅਪਲਾਈ ਕਰਨ।
ਕਿੱਦਾਂ ਜਾਲ ਦੇ ਵਿੱਚ ਇਹ ਫਸਾਉਂਦੇ ਨੇ ਆਪਦੇ, ਬਾਅਦ ਚੋਂ ਸਾਰਾ ਕੁਝ ਕਰਦੇ ਨੇ, ਕੀ ਪ੍ਰੋਸੈਸ ਹੁੰਦਾ ਹੈ?
ਇਹ ਬਹੁਤ ਵੱਡਾ ਮਾਫੀਆ ਜੀ ਇਹਨਾਂ ਦਾ ਇੱਕ, ਜੋ ਦਿਖ ਰਿਹਾ ਉਹ ਸੱਚ ਨਹੀਂ।
ਜੀ।
ਤਾਂ ਇਹ ਭਰਮਾਉਂਦੇ ਨੇ ਡਾਟਾ ਲੈ ਕੇ ਦਫ਼ਤਰਾਂ 'ਚ ਬੁਲਾ ਕੇ, ਉਹਨਾਂ ਦੀ ਪ੍ਰੈਜੈਂਟੇਸ਼ਨ ਹੀ ਹੈਪੀ ਜੀ ਇੰਨੀ ਸੋਲਿਡ ਹੈ, ਦਫ਼ਤਰ ਇੰਨੇ ਚਮਚਮਾਂਦੇ ਨੇ, ਤਾਂ ਉੱਥੇ ਉਹਨਾਂ ਦੇ ਕੋਈ ਵੀਜ਼ਾ ਲੈ ਕੇ ਆ ਗਿਆ, ਉਹ ਵੀਜ਼ੇ ਵਾਲਾ ਵੀ ਉਹਨਾਂ ਦਾ ਬੰਦਾ ਜਾਲੀ, ਮੈਨੂੰ ਕਿਸੇ ਨੇ ਦੱਸਿਆ ਕੋਈ ਇੱਕ ਲੱਡੂਆਂ ਦਾ ਡੱਬਾ ਲੈ ਕੇ ਆ ਗਿਆ, ਉਹ ਵੀ ਕਹਿੰਦੇ ਵੀਜ਼ਾ ਆ ਗਿਆ, ਉਹ ਵੀ ਬੰਦਾ ਉਹਨਾਂ ਦਾ ਸੀ।
ਹੂੰ ਹੂੰ ਓਕੇ, ਅੱਛਾ।
ਤਾਂ ਅਗਲਾ ਉੱਥੇ ਭਰਮਾ ਕੇ ਜੋ ਲੱਖਾਂ ਰੁਪਈਆ ਲੋਕਾਂ ਦਾ, ਕਿਸੇ ਨੇ ਸੋਨਾ ਵੇਚ ਕੇ, ਕਿਸੇ ਨੇ ਜ਼ਮੀਨ ਗਹਿਣੇ ਰੱਖ ਕੇ, ਕਈ ਸਰਕਾਰੀ ਮੁਲਾਜ਼ਮਾਂ ਨੇ ਆਪਣੀਆਂ ਤਨਖਾਹਾਂ ਜੋ ਬੁਢਾਪੇ ਲਈ ਰੱਖੀਆਂ ਸੀ ਉਹ ਦੇ ਕੇ ਆਪਣੇ ਬੱਚਿਆਂ ਨੂੰ ਇੱਕ ਇਹ ਸੀ ਵੀ ਕਿਤੇ ਸੈੱਟ ਹੋ ਜਾਣਗੇ, ਉਹਨਾਂ ਨੂੰ ਦੇਤਾ ਲੱਖਾਂ ਰੁਪਈਆ। ਬਾਅਦ 'ਚ ਕੋਈ ਉਹ ਛੇ ਛੇ ਮਹੀਨੇ ਚੱਕਰ ਲਾਉਂਦੇ ਰਹੇ, ਕਾਗਜ਼ ਨਹੀਂ ਪੂਰੇ ਹੋਣ ਦਿੰਦੇ, ਕੋਈ ਸੁਣਵਾਈ ਨਹੀਂ। ਬਾਅਦ 'ਚ ਉਹਨਾਂ ਨੂੰ ਪਤਾ ਲੱਗਦਾ ਵੀ ਸਾਡੇ ਨਾਲ ਠੱਗੀ ਹੋ ਗਈ, ਤਾਂ ਦਫ਼ਤਰਾਂ 'ਚ ਵੀ ਕੋਈ ਸੁਣਵਾਈ ਨਹੀਂ।
ਜਿਵੇਂ ਜੀ, ਇੱਕ ਤੁਸੀਂ ਇਹਦੇ ਲਈ ਕਾਨੂੰਨੀ ਸੇਵਾ ਵੀ ਸ਼ੁਰੂ ਕਰ ਰਹੇ ਹੋ, ਕੀ ਸੀ ਸਾਰਾ ਮੈਟਰ?
ਮੈਂ ਇਹਦੇ ਵਿੱਚ ਅਦਾਲਤ ਸੇਵਾ ਡੋਟ ਕਾਮ ਸ਼ੁਰੂ ਕਰ ਰਿਹਾ ਜੀ। ਉਹਦੇ ਵਿੱਚ ਜਿਹੜਾ ਹੈ ਵੀ ਲੋਕਾਂ ਨੂੰ ਕਈ ਚੀਜ਼ਾਂ ਦੇ ਵਿੱਚ ਕਾਨੂੰਨੀ ਸਹਾਇਤਾ ਦੀ ਲੋੜ ਹੁੰਦੀ ਹੈ, ਤਾਂ ਉਹਦੇ ਵਿੱਚ ਮੈਂ ਪੰਜ ਸੌ ਦੇ ਕਰੀਬ ਵਕੀਲ ਨੇ ਜੋ ਮਿੱਤਰ ਨੇ, ਸਮਾਜ ਸੇਵੀ ਨੇ, ਉਹਨਾਂ ਨੂੰ ਵੀ ਐਡ ਕਰਕੇ ਵੀ ਲੋਕਾਂ ਨੂੰ ਜੋ ਕਾਨੂੰਨੀ ਸਹਾਇਤਾ ਪ੍ਰਦਾਨ ਕੀਤੀ ਜਾਵੇ, ਉਸ ਲਈ ਵੀ ਅਸੀਂ ਵਚਨਬੱਧ ਹਾਂ।
ਹੂੰ ਕਿ ਕਿਸ ਤਰ੍ਹਾਂ ਬਚਿਆ ਜਾਵੇ ਇਹਨਾਂ ਤੋਂ?
ਕਿਸ ਤਰ੍ਹਾਂ ਬਚਿਆ ਜਾਵੇ, ਔਰ ਸਰਕਾਰਾਂ ਨੂੰ ਮੈਂ ਚਾਹੁੰਦਾ ਵੀ ਇੱਕ ਅਵੇਅਰਨੈਸ ਕੈਂਪ ਚਲਾਉਣੇ ਚਾਹੀਦੇ ਆ, ਤਾਂ ਇਹਦੇ ਵਿੱਚ ਜੋ ਲੋਕ ਮੁਹਿੰਮ ਦੇ ਵਿੱਚ ਲੋਕਾਂ ਨੂੰ ਇੱਕ ਅਵੇਅਰ ਕੀਤਾ ਜਾਵੇ।
ਹੂੰ ਦੇਖਿਆ ਜਾਵੇ ਤੁਸੀਂ ਇੰਨੇ ਪੈਸੇ ਵਾਪਸ ਕਰਵਾ ਚੁੱਕੇ ਹੋ, ਤੁਹਾਨੂੰ ਕਹਿਣ ਦਾ ਮਤਲਬ ਏਜੰਟਾਂ ਦੀਆਂ ਜਾਂ ਏਜੰਸੀਆਂ ਵੱਲੋਂ ਵੀ ਫੋਨ ਕਾਲ ਆਉਂਦੇ ਹੋਣਗੇ?
ਆਉਂਦੇ ਆ ਜੀ, ਕਈ ਤਰ੍ਹਾਂ ਦੇ ਆਉਂਦੇ ਆ। ਅਗਲੇ ਫਿਰ ਦੇਖਦੇ ਆ ਉੱਥੇ ਕਈਆਂ ਦੀਆਂ ਧਮਕੀਆਂ ਆਉਂਦੇ, ਕਈ ਕਹਿੰਦੇ ਜੀ ਤੁਸੀਂ ਦੱਸੋ ਕੀ ਲੈਣਾ, ਛੱਡੋ ਇਹਨਾਂ ਨੂੰ।
ਹੂੰ
ਪਰ ਉੱਥੇ ਲੋਕ ਹੱਕਾਂ ਲਈ ਜਦੋਂ ਤੁਸੀਂ ਸੱਚੇ ਹੋ ਕੇ ਲੜਦੇ ਹੋ ਤਾਂ ਮਨ ਨੂੰ ਬੜਾ ਸਕੂਨ ਮਿਲਦਾ, ਤਾਂ ਉੱਥੇ ਜਿੱਤ ਵੀ ਜ਼ਰੂਰ ਹੁੰਦੀ ਹੈ, ਕਿਉਂਕਿ ਠੱਗ ਲੋਕਾਂ ਦੇ ਖਿਲਾਫ ਇਹਨਾਂ ਦੇ ਆਪਣਾ ਜੋ ਫਰੋਡ ਟਰੈਵਲ ਏਜੰਸੀਆਂ, ਜਦੋਂ ਇਹਨਾਂ ਦੇ ਖਿਲਾਫ ਜਦੋਂ ਉਹਨਾਂ ਨੂੰ ਕਹਿੰਦੇ ਆ ਵੀ ਲੋਕਾਂ ਦੇ ਹੱਕਾਂ ਦੀ ਕਮਾਈ ਹੈ, ਜਦੋਂ ਮਿਲਦੀ ਹੈ ਤਾਂ ਬੜਾ ਸਕੂਨ ਮਿਲਦਾ।
ਜਿਵੇਂ ਜੇ ਕਿਸੇ ਨੇ ਪੈਸੇ ਲੈਣੇ ਹੋਣ ਏਜੰਟਾਂ ਤੋਂ, ਤੁਹਾਡੇ ਨਾਲ ਕਿਸ ਤਰ੍ਹਾਂ ਸੰਪਰਕ ਕਰਨ? ਤੁਹਾਡਾ ਨੰਬਰ ਕੀ ਹੈ?
ਹਾਂ, ਵੈਸੇ ਤਾਂ ਸੋਸ਼ਲ ਮੀਡੀਆ ਤੇ ਚਲੋ ਪਰਮਾਤਮਾ ਦੀ ਕਿਰਪਾ ਤੁਹਾਡਾ ਜਿੱਥੋਂ ਮਰਜ਼ੀ ਲੱਭ ਲੈਣ।
ਹੂੰ
ਮੇਰਾ ਮੋਬਾਈਲ ਨੰਬਰ ਹੈ ਸੱਤਰ ਤਿੰਨ ਸੌ ਇਕਵੰਜਾ ਡਬਲ ਜ਼ੀਰੋ ਡਬਲ ਜ਼ੀਰੋ ਤਿੰਨ। ਜਦੋਂ ਮਰਜ਼ੀ ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ, ਲੋਕ ਹੱਕਾਂ ਲਈ ਅਸੀਂ ਅੱਧੀ ਰਾਤ ਨੂੰ ਵੀ ਖੜ੍ਹੇ ਹਾਂ।
ਜਿਵੇਂ ਜੀ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਪੰਜਾਬ ਵਾਸੀਆਂ ਨੂੰ?
ਦੇਖੋ, ਮੈਂ ਯੂਥ ਨੂੰ ਇਹੀ ਹੈ ਵੀ ਆਪਣਾ ਯੂਥ ਨੂੰ ਜਵਾਨੀ ਸੰਭਾਲੋ, ਕਿੱਧਰ ਨੂੰ ਜਾ ਰਿਹਾ ਯੂਥ ਇਹ ਬੜਾ ਦੁਖਾਂਤ ਹੈ, ਤਾਂ ਕੁਝ ਫਰਸਟ੍ਰੇਟ ਹੋ ਰਹੇ ਨੇ, ਕੋਈ ਡਿਪਰੈਸ਼ਨ ਦੇ ਵਿੱਚ ਜਾ ਰਿਹਾ, ਕੁਝ ਨਸ਼ਿਆਂ ਵੱਲ ਚੱਲ ਰਿਹਾ।
ਹੂੰ
ਤਾਂ ਇਸ ਚੋਂ ਯੂਥ ਲਈ ਇਹ ਹੈ ਵੀ ਇੱਕ ਬਚਣਾ ਚਾਹੀਦਾ।
ਹੂੰ
ਸਰਕਾਰਾਂ ਨੂੰ ਵੀ, ਸਿਸਟਮ ਨੂੰ ਵੀ, ਲੋਕ ਆਵਾਜ਼ ਦੇ ਜੋ ਪ੍ਰਤੀਨਿਧੀ ਬਣੇ ਹੋਏ ਨੇ ਲੋਕ, ਉਹਨਾਂ ਨੂੰ ਵੀ ਅਵੇਅਰਨੈਸ ਕੈਂਪ ਜ਼ਰੂਰ ਚਲਾਉਣੇ ਚਾਹੀਦੇ ਆ, ਤਾਂ ਜੋ ਇੱਥੇ ਰੁਜ਼ਗਾਰ ਉਹਨਾਂ ਨੂੰ ਮੁਹੱਈਆ ਕਰਾਉਣ ਲਈ ਵੀ ਸਰਕਾਰ ਨੂੰ ਵਚਨਬੱਧ ਹੋਣਾ ਚਾਹੀਦਾ।
ਇਹ ਸਨ ਸਾਡੇ ਨਾਲ ਜਤਿੰਦਰ ਜਿੰਮੀ ਜੀ ਬਰਨਾਲੇ ਤੋਂ, ਜੋ ਕਿ ਅਨੇਕਾਂ ਗਰੀਬ ਲੋਕਾਂ ਦੇ ਫਸੇ ਹੋਏ ਪੈਸੇ ਏਜੰਟਾਂ ਤੋਂ ਵਾਪਸ ਦਵਾ ਚੁੱਕੇ ਨੇ। ਦੇਖਦੇ ਰਹੋ ਸਿਟੀ ਬਰਨਾਲਾ ਨਿਊਜ਼।